ਖਬਰ ਬੇਹੱਦ ਹੀ ਦੁੱਖ ਵਾਲੀ ਹੈ ਕਿ ਪਿੰਡ ਤਲਵੰਡੀ ਫੱਤੂ ਨੌਜਵਾਨ ਵੱਲੋਂ ਟੈਂਕੀ ਤੋਂ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਦੱਸਿਆ ਜਾਂਦਾ ਹੈ ਕਿ ਮਨਧੀਰ ਸਿੰਘ ਪੁੱਤਰ ਗੁਰਨੇਕ ਸਿੰਘ ਡਿਪਰੈਸ਼ਨ ਵਿੱਚ ਚੱਲ ਰਿਹਾ ਸੀ ਤੇ ਇਸ ਦੀ ਦਵਾਈ ਵੀ ਚੱਲ ਰਹੀ ਸੀ ਤੇ ਸ਼ਾਮ ਨੂੰ ਰਾਜਾ ਸਾਹਿਬ ਮਜਾਰੇ ਆਪਣੇ ਪਿਤਾ ਤੇ ਭਰਾ ਨਾਲ ਇਹ ਮੱਥਾ ਟੇਕਣ ਗਿਆ ਸੀ, ਪਰ ਉੱਥੋਂ ਮੱਥਾ ਟੇਕਣ ਉਪਰੰਤ ਇਹ ਆਪਣੇ ਪਿਤਾ ਤੇ ਭਰਾ ਤੋਂ ਅਲੱਗ ਹੋ ਗਿਆ। ਪਰਿਵਾਰ ਵੱਲੋਂ ਇਸ ਨੂੰ ਕਈ ਫੋਨ ਕੀਤੇ ਗਏ, ਪਰ ਨੌਜਵਾਨ ਫੋਨ ਤੇ ਇਹੀ ਗੱਲ ਕਹਿੰਦਾ ਰਿਹਾ ਕਿ ਮੈਂ ਜਲਦ ਆ ਰਿਹਾ ਹਾਂ, ਮੈਂ ਆ ਰਿਹਾ ਹਾਂ। ਪਰ ਕਰੀਬ ਜਦੋਂ ਰਾਤ ਦੇ 8 ਵੱਜ ਗਏ ਤਾਂ ਇਸ ਵੱਲੋਂ ਫੋਨ ਨੂੰ ਬੰਦ ਕਰ ਦਿੱਤਾ ਗਿਆ ਤੇ ਪਰਿਵਾਰ ਵੱਲੋਂ ਪੁਲਿਸ ਰਿਪੋਰਟ ਵੀ ਕੀਤੀ ਗਈ ਤੇ ਇੱਧਰ ਉੱਧਰ ਦੇਖਿਆ ਵੀ ਗਿਆ। ਤੇ ਸਵੇਰੇ ਜਦੋਂ ਨੌਜਵਾਨ ਜਿਹੜਾ ਇਸ ਇਹ ਪਿੰਡ ਹੈਗਾ, ਪਿੰਡ ਦੇ ਵਿੱਚ ਇੱਕ ਪਾਣੀ ਦੀ ਟੈਂਕੀ ਬਣੀ ਹੋਈ ਹੈ ਤੇ ਉੱਥੇ ਇੱਕ ਜਿੰਮ ਵੀ ਬਣਿਆ ਹੋਇਆ ਹੈ। ਜਦੋਂ ਸਵੇਰ ਨੂੰ ਨੌਜਵਾਨ ਜਿਹੜੇ ਪਿੰਡ ਦੇ ਸੀਗੇ ਉਹ ਉੱਥੇ ਕਸਰਤ ਕਰਨ ਗਏ, ਜਿੰਮ ਜਿਹੜਾ ਬਣਿਆ ਹੋਇਆ ਉੱਥੇ ਜਦੋਂ ਕਸਰਤ ਕਰਨ ਗਏ ਤਾਂ ਉਹਨਾਂ ਨੇ ਦੇਖਿਆ ਕਿ ਪਾਣੀ ਦੀ ਟੈਂਕੀ ਦੇ ਕੋਲ ਕੋਈ ਬੰਦਾ ਡਿੱਗਿਆ ਪਿਆ ਹੈ। ਜਦੋਂ ਉਹਨਾਂ ਨੇ ਦੇਖਿਆ ਤਾਂ ਮਨਧੀਰ ਸਿੰਘ ਮ੍ਰਿਤਕ ਪਾਇਆ ਗਿਆ। ਇਹ ਮਨਧੀਰ ਸਿੰਘ ਵੱਲੋਂ ਪਾਣੀ ਦੀ ਟੈਂਕੀ ਤੋਂ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਪੁਲਿਸ ਵੱਲੋਂ ਇਸ ਦੇ ਸਬੰਧ ਦੇ ਵਿੱਚ ਜਿਹੜੀ ਆ ਹੋਰ ਜਾਂਚ ਵੀ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਇਹ ਰਿਪੋਰਟ।
ਕੀ ਨਾਮ ਜੀ ਆਪਣਾ?
ਜਸਕੌਰ ਸਿੰਘ।
ਪਿੰਡ ਜੀ?
ਤਲਵੰਡੀ ਫੱਤੂ।
ਹਾਂਜੀ, ਇਹ ਕੀ ਕਾਰਨ ਹੋਇਆ ਜੀ ਮੁੰਡੇ ਦੀ ਡੈਥ ਦਾ?
ਮੁੰਡੇ ਕਾਰਨ ਕਿ ਥੋੜ੍ਹਾ ਡਿਪਰੈਸ਼ਨ ਸੀ ਚੱਲਦਾ ਮਹੀਨੇ ਤੋਂ, ਜਿੱਦਾਂ ਨਾ ਵੀ ਦਵਾਈ ਚੱਲਦੀ ਸੀ Nawanshahr ਹਸਪਤਾਲ ਤੋਂ।
ਹਾਂਜੀ।
ਤੇ ਚੁੱਪ ਜਿਹਾ ਰਹਿੰਦਾ ਸੀ, ਬੋਲਦਾ ਚੱਲਦਾ ਨਹੀਂ ਸੀ ਜਾਣੀ ਜਿੱਦਾਂ।
ਜੀ।
ਤੇ ਹੁਣ ਥੋੜ੍ਹਾ ਜਿਹਾ 10 ਦਿਨ ਤੋਂ ਠੀਕ ਸੀ ਕੁਛ, ਥੋੜ੍ਹਾ ਮਾੜਾ ਮਾੜਾ ਬੋਲਦਾ ਚੱਲਦਾ ਸੀਗਾ, ਗੱਲਾਂ ਬਾਤਾਂ ਕਰਦਾ ਸੀਗਾ।
ਅੱਛਾ ਜੀ।
ਤੇ ਘਰੋਂ ਕੱਲ੍ਹ ਜਿੱਦਾਂ ਇਹ ਡੈਡੀ ਆਪਣੇ ਨਾਲ ਤੇ ਦੂਏ ਭਰਾ ਨਾਲ ਰਾਜਾ ਸਾਹਿਬ ਦੇ ਮਜਾਰੇ ਮੱਥਾ ਟੇਕਣ ਆਏ ਸ਼ਾਮੀ ਕਿਤੇ। ਉੱਥੋਂ ਸ਼ਾਮ ਮੱਥਾ ਟੇਕਣ ਆਇਆ ਕਿਤੇ, ਉਹ ਮੱਥਾ ਟੇਕਣ ਉੱਥੋਂ ਕਿਤੇ ਪਰਾਂ ਹੋ ਗਿਆ ਉਹਦਾ ਦੋਹਾਂ ਦਾ ਦਿਮਾਗ ਜਿੱਦਾਂ ਆਈ, ਉੱਥੋਂ ਤੁਰਿਆ ਬਾਹਰ ਨਿਕਲਿਆ। ਮੁੜ ਕੇ ਉਹਨਾਂ ਨੂੰ ਫੋਨ ਫਾਨ ਕਰਦੇ ਰਹੇ, ਉਹਨਾਂ ਨੂੰ ਮਿਲਿਆ ਨਹੀਂ ਮੁੜ ਕੇ। ਉਹ ਟੋਲੇ ਟੋਲਦੇ ਰਹੇ, ਫੋਨ ਫਾਨ ਕਰਦੇ ਰਹੇ, ਫੋਨ ਕਰਕੇ ਮੈਂ ਆ ਗਿਆ, ਮੈਂ ਹੁਣੇ ਆਇਆ, 5 ਮਿੰਟਾਂ 'ਚ ਆ ਗਿਆ, ਤੁਹਾਡੇ ਕਰਦਾ ਕੁਰਦਾ ਰਿਹਾ। ਉਹ ਜਾਣੀ ਨਹੀਂ ਗਿਆ ਉੱਥੇ ਪਹੁੰਚਾ। ਉਸ ਤੋਂ ਬਾਅਦ ਫਿਰ 8 ਕੁ ਵਜੇ ਤੇ ਗੱਲਬਾਤ ਚੱਲਦੀ ਰਹੀ ਇੱਧਰ ਦੇ ਆਪਸ ਵਿੱਚ ਹੀ ਡੈਡੀ ਆਪਣੇ ਨਾਲ, ਤੇ ਉਹ ਪਿੰਡ 'ਚ ਆਪਣੇ ਘਰੇ ਚਲਾ ਗਿਆ, ਸੌਂ ਗਿਆ, ਜਿੱਦਾਂ ਪੈ ਗਿਆ, ਜਿੱਦਾਂ ਵੀ ਕਿਤੇ ਆਪਣੇ ਸੱਜਣ ਮੇਰੇ ਕੋਲ ਪੈ ਗਿਆ ਹੋਣਾ। ਹੁਣ ਫੋਨ ਬੰਦ ਕਰਤਾ ਕਿਤੇ 8 ਵਜੇ ਤੋਂ ਬਾਅਦ ਫੋਨ ਨਹੀਂ ਚੱਕਿਆ, ਬੰਦ ਕਰਤਾ 8 ਵਜੇ ਤੋਂ ਬਾਅਦ। ਉਸ ਤੋਂ ਬਾਅਦ ਫਿਰ ਕੋਈ ਇੱਥੇ ਕਿੱਦਾਂ ਆਇਆ ਕਿੱਦਾਂ ਨਹੀਂ, ਇਹ ਸਾਨੂੰ ਕੋਈ ਪਤਾ ਨਹੀਂ ਹੈਗਾ। ਉਸ ਤੋਂ ਬਾਅਦ 5:30 ਵਜੇ ਜਿੰਮ, ਜਿੱਦਾਂ ਸਾਡੇ ਨਾਲ ਹੀ ਜਿੰਮ ਹੈ, ਇਹਦੇ ਟੈਂਕੀ ਦੇ ਨਾਲ, ਪਾਣੀ ਦੀ ਟੈਂਕੀ ਦੇ ਨਾਲ ਜਿੰਮ ਹੈ। ਜਿੰਮ ਹੈ ਤਾਂ ਇੱਥੇ ਵੀ ਜਿੰਮ ਦੇ ਵਿੱਚ ਨਿਆਣੇ ਆਉਂਦੇ 5:30 ਵਜੇ ਆਪਣੀ ਪ੍ਰੈਕਟਿਸ ਕਰਨ। ਉਹਨੇ ਦੇਖਿਆ ਵੀ ਬੰਦਾ ਕੋਈ ਪਿਆ, ਉਹਨੇ ਦੇਖਿਆ ਤਾਂ ਉਹਨੇ ਚਲੋ ਆਂਢ ਗੁਆਂਢ ਹੋਰ ਦੱਸਿਆ, ਪਛਾਣ ਲਿਆ ਨਿਆਣੇ ਨੇ ਫਲਾਨਾ ਆ। ਫਿਰ ਉਹਨੇ ਪਿੰਡ ਵਿੱਚ ਸਾਨੂੰ ਫੋਨ ਕੀਤੇ, ਜਿੱਦਾਂ ਅਸੀਂ ਆਏ ਪਿੰਡ ਨੂੰ, ਸਰਪੰਚ ਆਇਆ ਸੀ, ਸਾਰੇ ਆ ਕੇ ਦੇਖਿਆ, ਫਿਰ ਇਹਦੇ ਡੈਡੀ ਨੂੰ ਫੋਨ ਕੀਤਾ।
ਪ੍ਰਸ਼ਾਸਨ ਦੇ ਧਿਆਨ ਚ ਲਿਆਂਦੀ ਗੱਲ?
ਹਾਂ ਬਿਲਕੁਲ, ਉਹਨਾਂ ਨੂੰ ਦੱਸ।
ਆਏ ਸੀਗੇ?
ਹਾਂ ਬਿਲਕੁਲ ਆਏ ਸੀਗੇ, ਪੁਲਿਸ ਆਈ ਸੀਗੀ, SHO ਆਇਆ, ਆਪ ਦੇਖ ਕੇ ਸਭ ਕਰਕੇ ਚਲੇ ਗਏ। ਹੋਰ ਕੋਈ ਗੱਲਬਾਤ ਇੱਦਾਂ ਦੀ ਹੈ ਨਹੀਂ।
ਧੰਨਵਾਦ ਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।